ਜੇਕਰ ਤੁਸੀਂ ਬਹੁਤ ਜ਼ਿਆਦਾ ਹਵਾਈ ਸਫ਼ਰ ਕਰਦੇ ਹੋ ਤਾਂ ਤੁਹਾਡੇ ਲਈ ਹੈ ਇੱਕ ਖੁਸ਼ਖਬਰੀ। ਹੁਣ ਏਅਰਪੋਰਟਸ ਤੇ ਖਾਣ ਪੀਣ ਦਾ ਸਮਾਨ ਖਰੀਦਣ ਦੇ ਲਈ ਤੁਹਾਨੂੰ ਨਹੀਂ ਖਰਚਣੇ ਪੈਣਗੇ ਬਹੁਤ ਜ਼ਿਆਦਾ ਪੈਸੇ, ਕਿਉਂਕਿ ਕੇਂਦਰ ਸਰਕਾਰ ਹਰ ਏਅਰਪੋਰਟ ਤੇ ਖੋਲ੍ਹਣ ਜਾ ਰਹੀ ਹੈ ਸਸਤੀ ਕੰਟੀਨ। ਜੀ ਹਾਂ, ਇਸ ਵੇਲੇ ਏਅਰਪੋਰਟ ਤੇ ਜਾਣ ਵਾਲਿਆਂ ਦੇ ਲਈ ਤੇ ਬਹੁਤ ਜ਼ਿਆਦਾ ਹਵਾਈ ਸਫ਼ਰ ਕਰਨ ਵਾਲਿਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਇਹ ਖਬਰ ਖੁਦ ਵੀ ਸੁਣੋ ਤੇ ਦੂਜਿਆਂ ਦੇ ਨਾਲ ਵੀ ਸਾਂਝਾ ਕਰੋ ਤਾਂ ਕਿ ਉਹਨਾਂ ਤੱਕ ਵੀ ਇਹ ਖੁਸ਼ਖਬਰੀ ਪਹੁੰਚਦੀ ਹੋ ਸਕੇ। ਜੀ ਹਾਂ, ਇਸ ਵੇਲੇ ਕੇਂਦਰ ਸਰਕਾਰ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਕਹਿ ਦਿੱਤਾ ਹੈ ਕਿ ਹਰ ਏਅਰਪੋਰਟ ਦੇ ਉੱਪਰ ਹੁਣ ਸਸਤੀ ਕੈਂਟੀਨ ਖੋਲ੍ਹੀ ਜਾਵੇਗੀ। ਇਸ ਕਰਕੇ ਹੁਣ ਤੁਸੀਂ ਜਦੋਂ ਵੀ ਏਅਰਪੋਰਟ ਜਾਓਗੇ ਤਾਂ ਤੁਹਾਨੂੰ ਖਾਣ ਪੀਣ ਦਾ ਸਮਾਨ ਖਰੀਦਣ ਦੇ ਲਈ ਬਹੁਤ ਜ਼ਿਆਦਾ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਪਵੇਗੀ। ਦਰਅਸਲ ਸਾਂਸਦ ਰਾਘਵ ਚੱਢਾ ਨੇ ਇਹ ਮੁੱਦਾ ਸੰਸਦ ਦੇ ਵਿੱਚ ਉਠਾਇਆ ਹੈ। ਉਹਨਾਂ ਨੇ ਕਿਹਾ ਹੈ ਕਿ ਏਅਰਪੋਰਟਸ ਤੇ ਜਿਹੜੇ ਲੋਕ ਜਾਂਦੇ ਨੇ, ਜਿਹੜੇ ਕਿ ਹਵਾਈ ਸਫ਼ਰ ਕਰਦੇ ਨੇ, ਉਹਨਾਂ ਨੂੰ ਖਾਣ ਪੀਣ ਦਾ ਸਮਾਨ ਖਰੀਦਣ ਦੇ ਲਈ ਬਹੁਤ ਜ਼ਿਆਦਾ ਖਰਚਾ ਕਰਨਾ ਪੈਂਦਾ ਹੈ, ਵੱਡੀ ਰਕਮ ਅਦਾ ਕਰਨੀ ਪੈਂਦੀ ਹੈ, ਜਿਹੜੀ ਕਿ ਹਰ ਕਿਸੇ ਦੇ ਵੱਸ ਦਾ ਰੋਗ ਨਹੀਂ ਹੈ। ਲੋਕਾਂ ਨੂੰ ਇਸ ਕਰਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਘਵ ਚੱਢਾ ਨੇ ਇਹ ਮੁੱਦਾ ਉਠਾ ਕੇ ਸਰਕਾਰ ਨੂੰ ਲੋਕਾਂ ਨਾਲ ਕੀਤੇ ਹੋਏ ਆਪਣੇ ਵਾਅਦੇ ਨੂੰ ਯਾਦ ਕਰਵਾਇਆ ਹੈ ਤੇ ਇਸ ਦੇ ਉੱਪਰ ਕੇਂਦਰ ਸਰਕਾਰ ਦੇ ਵੱਲੋਂ ਅਮਲ ਵੀ ਕਰ ਲਿਆ ਗਿਆ ਹੈ। ਦਰਅਸਲ ਜਦੋਂ ਇਹ ਮੁੱਦਾ ਉਠਾਇਆ ਗਿਆ ਤੇ ਇਸ ਤੇ ਬਹੁਤ ਜਲਦ ਅਮਲ ਵੀ ਹੋ ਗਿਆ। ਇਸ ਕਰਕੇ ਲੋਕ ਇਸ ਸਾਂਸਦ ਯਾਨੀ ਕਿ ਰਾਘਵ ਚੱਢਾ ਹੋਰਾਂ ਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ। ਉਹਨਾਂ ਨੇ ਕਿਹਾ ਹੈ ਕਿ ਰਾਘਵ ਚੱਢਾ ਨੇ ਸੰਸਦ ਦੇ ਵਿੱਚ ਲੋਕਾਂ ਦੇ ਮਨਾਂ ਦੀ ਆਵਾਜ਼ ਨੂੰ, ਲੋਕਾਂ ਦੇ ਦਿਲਾਂ ਦੀ ਆਵਾਜ਼ ਨੂੰ ਉਠਾਇਆ ਹੈ। ਇਸ ਕਰਕੇ ਉਹ ਰਾਘਵ ਚੱਢਾ ਦੀ ਬਹੁਤ ਜ਼ਿਆਦਾ ਤਾਰੀਫ ਕਰ ਰਹੇ ਨੇ। ਇਸ ਹੁਣ ਵੇਲੇ ਕੇਂਦਰ ਸਰਕਾਰ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਹਰ ਏਅਰਪੋਰਟ ਦੇ ਉੱਪਰ ਸਸਤੀ ਕੈਂਟੀਨ ਖੋਲ੍ਹੀ ਜਾਵੇਗੀ ਤੇ ਇੱਥੇ ਹੁਣ ਜਿਹੜਾ ਕਿ ਪਹਿਲਾ ਉਡਾਨ ਯਾਤਰੀ ਕੈਫੇ ਵੀ ਖੋਲ੍ਹਣ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਜਿਹੜਾ ਪਹਿਲਾ ਉਡਾਨ ਯਾਤਰੀ ਕੈਫੇ ਉਹ ਕੋਲਕਾਤਾ ਤੋਂ ਸ਼ੁਰੂ ਕੀਤਾ ਜਾਵੇਗਾ, ਜਿੱਥੇ ਕਿ ਲੋਕਾਂ ਨੂੰ ਸਸਤੇ ਰੇਟ ਤੇ ਪਾਣੀ, ਚਾਹ ਤੇ ਸਨੈਕਸ ਮਿਲਣਗੇ। ਇਸ ਦੇ ਨਾਲ ਜਿਹੜੇ ਲੋਕ ਨੇ ਏਅਰਪੋਰਟ ਤੇ ਬਹੁਤ ਜ਼ਿਆਦਾ ਆਉਂਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਲੋਕਾਂ ਦੇ ਵੱਲੋਂ ਰਾਘਵ ਚੱਢਾ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ ਜਾ ਰਹੀ ਹੈ। ਕਹਿ ਰਹੇ ਨੇ ਕਿ ਉਹਨਾਂ ਨੇ ਲੋਕਾਂ ਦੇ ਮਨਾਂ ਦੀ ਆਵਾਜ਼ ਨੂੰ ਸੰਸਦ ਤੱਕ ਪਹੁੰਚਾਇਆ ਹੈ, ਜਿਸ ਕਰਕੇ ਕੇਂਦਰ ਸਰਕਾਰ ਦੇ ਵੱਲੋਂ ਇਸ ਤੇ ਅਮਲ ਵੀ ਕਰ ਲਿਆ ਗਿਆ ਹੈ। ਇੱਥੇ ਦੱਸ ਦਈਏ ਕਿ ਜਿਹੜੇ ਲੋਕ ਬਹੁਤ ਜ਼ਿਆਦਾ ਹਵਾਈ ਸਫ਼ਰ ਕਰਦੇ ਨੇ, ਉਹਨਾਂ ਨੂੰ ਏਅਰਪੋਰਟ ਤੇ ਜਾਣਾ ਹੀ ਪੈਂਦਾ ਹੈ ਤੇ ਜਦੋਂ ਉਹ ਏਅਰਪੋਰਟ ਤੇ ਜਾਂਦੇ ਨੇ ਤਾਂ ਫਿਰ ਖਾਣ ਪੀਣ ਦਾ ਸਮਾਨ ਵੀ ਖਰੀਦਣਾ ਹੀ ਪੈਂਦਾ ਹੈ ਤੇ ਉਹਨਾਂ ਨੂੰ ਜਿਹੜੀ ਕਿ ਬਹੁਤ ਵੱਡੀ ਰਕਮ ਅਦਾ ਕਰਨੀ ਪੈਂਦੀ ਸੀ ਖਾਣ ਪੀਣ ਦਾ ਸਮਾਨ ਖਰੀਦਣ ਦੇ ਲਈ, ਤੇ ਹੁਣ ਉਹਨਾਂ ਦੇ ਉੱਪਰ ਜਿਹੜਾ ਇਹ ਬੋਝ ਹੈ ਬਹੁਤ ਹੱਦ ਤੱਕ ਘੱਟ ਜਾਵੇਗਾ, ਕਿਉਂਕਿ ਕੇਂਦਰ ਸਰਕਾਰ ਨੇ ਸਸਤੀ ਕੈਂਟੀਨ ਖੋਲ੍ਹਣ ਦਾ ਜਿਹੜਾ ਕਿ ਵਾਅਦਾ ਕਰ ਲਿਆ ਤੇ ਔਰ ਇਸ ਦਾ ਐਲਾਨ ਵੀ ਕਰ ਦਿੱਤਾ ਗਿਆ।
ਔਰ ਸਭ ਤੋਂ ਵੱਡੀ ਗੱਲ ਕਿ ਜਿਹੜੀ ਇਹ ਸਸਤੀ ਕੈਂਟੀਨ ਖੋਲ੍ਹੀ ਜਾਵੇਗੀ, ਉਹ ਹਰ ਏਅਰਪੋਰਟ ਤੇ ਹੀ ਹੋਵੇਗੀ। ਇਸ ਕਰਕੇ ਕੋਈ ਵੀ ਯਾਤਰੀ ਜਿਹੜਾ ਕਿਤੋਂ ਦਾ ਵੀ ਹੋਵੇ, ਜਿਸਨੇ ਕਿ ਭਾਰਤ ਦੇ ਉੱਪਰੋਂ ਜਿੱਥੇ ਏਅਰਪੋਰਟ ਤੋਂ ਆਪਣੀ ਹਵਾਈ ਯਾਤਰਾ ਸ਼ੁਰੂ ਕਰਨੀ ਹੈ, ਹੁਣ ਉਸ ਤੇ ਵਿੱਤੀ ਬੋਝ ਬਹੁਤ ਜ਼ਿਆਦਾ ਨਹੀਂ ਪਵੇਗਾ, ਉਹਨਾਂ ਦੀ ਜੇਬ ਤੇ ਬਹੁਤ ਜ਼ਿਆਦਾ ਭਾਰ ਨਹੀਂ ਪਵੇਗਾ, ਕਿਉਂਕਿ ਖਾਣ ਪੀਣ ਦਾ ਜਿਹੜਾ ਸਮਾਨ ਹੈ ਬਹੁਤ ਘੱਟ ਦਰਾਂ ਤੇ, ਬਹੁਤ ਘੱਟ ਰੇਟ ਦੇ ਵਿੱਚ ਉਹਨਾਂ ਨੂੰ ਮਿਲ ਜਾਇਆ ਕਰੇਗਾ। ਤੇ ਆਮ ਤੌਰ ਤੇ ਪਾਣੀ, ਚਾਹ ਤੇ ਸਨੈਕਸ ਤੇ ਇਹ ਤਾਂ ਤਕਰੀਬਨ ਹਰ ਯਾਤਰੀ ਹੀ ਲੈਂਦਾ ਹੈ, ਖਰੀਦਦਾ ਹੈ। ਔਰ ਇਹ ਜਿਹੜੇ ਤਿੰਨੋਂ ਜਿਹੜੇ ਖਾਣ ਪੀਣ ਦੇ ਪਦਾਰਥ ਨੇ, ਇਹਨਾਂ ਤੇ ਜਿਹੜੀ ਜਿਹੜੀ ਰੇਟ ਹੋਏਗਾ ਬਹੁਤ ਜ਼ਿਆਦਾ ਘੱਟ ਹੋਵੇਗਾ ਤੇ ਹਰ ਕੋਈ ਇਸ ਨੂੰ ਬਹੁਤ ਥੋੜ੍ਹੇ ਰੇਟ ਦੇ ਵਿੱਚ ਹੀ ਖਰੀਦ ਸਕੇਗਾ ਤੇ ਆਪਣੀ ਯਾਤਰਾ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਫਲ ਕਰ ਸਕੇਗਾ। ਤੇ ਸੋ ਇਸ ਵੇਲੇ ਰਾਘਵ ਚੱਢਾ ਦੇ ਵੱਲੋਂ ਜਿਹੜੀ ਇਹ ਮੁੱਦਾ ਉਠਾਇਆ ਗਿਆ, ਜਿਹੜੀ ਗੱਲ ਉਠਾਈ ਗਈ ਹੈ ਸੰਸਦ ਦੇ ਵਿੱਚ, ਉਸ ਕਰਕੇ ਲੋਕ ਉਹਨਾਂ ਦੀਆਂ ਤਾਰੀਫਾਂ ਕਰ ਰਹੇ ਨੇ ਕਿ ਉਹਨਾਂ ਨੇ ਸੰਸਦ ਦੇ ਵਿੱਚ ਲੋਕ ਮਨਾਂ ਦੀ ਆਵਾਜ਼ ਨੂੰ ਉਠਾਇਆ ਹੈ, ਜਿਸ ਕਰਕੇ ਲੋਕਾਂ ਦੇ ਵੱਲੋਂ ਉਹਨਾਂ ਦੀ ਭਰਪੂਰ ਤਾਰੀਫ ਕੀਤੀ ਜਾ ਰਹੀ ਹੈ।